ਵੇਖਣ ਚ ਆਉਂਦਾ ਹੈ ਕਿ ਅੱਜ ਦਾ ਮਾਹੌਲ ਛੋਟੇ ਬੱਚਿਆਂ ਵਾਸਤੇ ਅਜੀਬ ਬਣ ਗਿਆ ਹੈ, ਕਿਉਂਕਿ ਛੋਟੇ ਬੱਚੇ ਗੋਦੀ ਵਿੱਚੋਂ ਉਤਰਨ ਤੋਂ ਪਹਿਲਾਂ ਮੋਬਾਈਲ ਫੋਨ ਦੀ ਮੰਗ ਕਰਦੇ ਨੇ ਤੇ ਮਾਪੇ ਵੀ ਆਪਣੇ ਆਪ ਨੂੰ ਫ੍ਰੀ ਰੱਖਣ ਦੇ ਵਾਸਤੇ ਉਹਨਾਂ ਨੂੰ ਮੋਬਾਈਲ ਫੋਨ ਦੇ ਦਿੰਦੇ ਨੇ। ਆਖਿਰਕਾਰ ਇਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਖਬਰ ਸੁਣ ਕੇ ਤੁਸੀਂ ਵੀ ਖੁਸ਼ ਹੋ ਜਾਓਗੇ। ਤਾਂ ਬਿਲਕੁਲ ਇੱਕ ਛੋਟਾ ਬੱਚਾ ਜਿਸ ਦੀ ਉਮਰ ਮਹਿਜ਼ 3.5 ਸਾਲ ਦੱਸੀ ਜਾ ਰਹੀ ਹੈ, ਫਤਿਹ ਸਿੰਘ ਉਸ ਬੱਚੇ ਦਾ ਨਾਮ ਹੈ ਤੇ ਉਸਨੇ ਗੱਤਕਾ ਕਲੇ ਦੀ ਮਹਾਰਤ ਸਿੱਖੀ ਹੈ। ਜੀ ਹਾਂ, ਅੰਤਰਰਾਸ਼ਟਰੀ ਪੱਧਰ ਤੇ ਗੱਤਕਾ ਕਲਾ ਨੂੰ ਕਈ ਦੇਸ਼ਾਂ ਦੇ ਵਿੱਚੋਂ ਦਿਖਾ ਕੇ ਆਇਆ ਤੇ ਕਈ ਇਨਾਮ ਵੀ ਜਿੱਤੇ ਨੇ। ਤਾਂ ਛੋਟੀ ਉਮਰ ਵਿੱਚ ਜਦ ਕਿ ਬੱਚਿਆਂ ਨੂੰ ਕੁਝ ਵੀ ਨਹੀਂ ਪਤਾ ਹੁੰਦਾ, ਪਰ ਫਤਿਹ ਸਿੰਘ ਆਪਣੇ ਆਪ ਦੇ ਵਿੱਚ ਇੱਕ ਖਾਸ ਉਦਾਹਰਣ ਹੈ ਤੇ ਬੱਚਿਆਂ ਦੇ ਸਾਹਮਣੇ ਰੱਖਣ ਲਈ ਇੱਕ ਵੱਡੀ ਉਦਾਹਰਣ ਹੈ, ਤਾਂ ਕਿ ਬੱਚੇ ਉਸ ਤੋਂ ਕੁਝ ਸਿੱਖਿਆ ਲੈ ਸਕਣ ਤੇ ਮਾਪੇ ਵੀ ਕੁਝ ਆਪਣੇ ਬੱਚਿਆਂ ਨੂੰ ਸਿਖਾਉਣ ਦੇ ਲਈ ਉਸ ਦੀ ਉਦਾਹਰਣ ਆਪਣੇ ਬੱਚਿਆਂ ਦੇ ਸਾਹਮਣੇ ਪੇਸ਼ ਕਰ ਸਕਣ। ਤਾਂ ਮਾਪੇ, ਜੀ ਹਾਂ, ਫਤਿਹ ਸਿੰਘ ਦੇ ਮਾਪੇ ਫਤਿਹ ਸਿੰਘ ਤੋਂ ਬਹੁਤ ਹੀ ਜ਼ਿਆਦਾ ਖੁਸ਼ ਨੇ। ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ। ਮੇਰਾ ਨਾਮ ਨਵਪ੍ਰੀਤ ਕੌਰ ਹੈ, ਮੇਰੇ ਹਸਬੈਂਡ ਦਾ ਨਾਮ ਰਮਨਦੀਪ ਸਿੰਘ ਹੈ। ਸਾਨੂੰ ਵਾਹਿਗੁਰੂ ਨੇ ਇੱਕ ਬੜੀ ਪਿਆਰੀ ਦਾਤ ਦਿੱਤੀ ਹੈ। ਫਤਿਹ ਸਿੰਘ ਸਾਡਾ ਭੁਜੰਗੀ ਹੈ, ਛੋਟਾ 3.5 ਸਾਲ ਦਾ ਹੈ, ਜੋ ਕਿ 2.5 ਸਾਲ ਤੋਂ ਉਹਨੂੰ ਸ਼ੌਂਕ ਹੀ ਸੀਗਾ ਗੱਤਕੇ ਦਾ। ਬਚਪਨ ਤੋਂ ਹੀ ਉਹ ਦੇਖ ਰਿਹਾ ਸੀ ਸਾਰਿਆਂ ਨੂੰ ਗੱਤਕਾ ਕਰਦੇ ਹੋਏ। ਕਦੀ ਅਸੀਂ ਨਗਰ ਕੀਰਤਨ ਜਾਣਾ, ਕਦੀ ਗੁਰੂ ਘਰ ਜਾਣਾ ਤੇ ਨਿਹੰਗ ਸਿੰਘਾਂ ਨੂੰ ਦੇਖਣਾ ਤੇ ਬਹੁਤ ਵਧੀਆ ਫੀਲ ਕਰਨਾ ਉਹਨਾਂ ਨੂੰ ਦੇਖ ਕੇ। ਤੇ ਉਹਨੂੰ ਸ਼ੁਰੂ ਤੋਂ ਅੰਦਰੋਂ ਹੀ ਲਿਵ ਸੀਗੀ ਕਿ ਮੈਂ ਵੀ ਗੱਤਕਾ ਕਰਨਾ ਹੈ, ਗੱਤਕਾ ਕਰਨੇ ਹੈ। ਤੇ ਅਸੀਂ, ਇਹਦੇ ਪਾਪਾ ਨੇ ਤੇ ਅਸੀਂ ਡਿਸਾਈਡ ਕੀਤਾ ਕਿ ਜੇ ਬੱਚੇ ਨੂੰ ਜਿਸ ਚੀਜ਼ ਦਾ ਸ਼ੌਂਕ ਹੈ, ਅਸੀਂ ਉਸ ਤੋਂ ਉਹਦਾ ਹੱਥ ਨਹੀਂ ਪਿੱਛੇ ਖਿੱਚਾਂਗੇ। ਅਸੀਂ ਆਪਣੇ ਸਾਰੇ ਕੰਮ ਕਾਰ ਛੱਡ ਕੇ ਉਹਦੇ ਪਿੱਛੇ ਲੱਗੇ ਰਹਿੰਦੇ ਸੀ। ਜੋ ਉਹਨੂੰ ਸ਼ੌਂਕ ਹੈ, ਉਹ ਫੋਲੋ ਅਪ ਕਰਦੇ ਸੀਗੇ। ਤੇ ਹੁਣ ਵਾਹਿਗੁਰੂ ਦੀ ਇੰਨੀ ਬਖਸ਼ਿਸ਼ ਹੋਈ ਹੈ ਕਿ ਜੇ ਅਸੀਂ ਉਹਦਾ ਹੱਥ ਪਿੱਛੇ ਨਹੀਂ ਖਿੱਚਿਆ ਤੇ ਵਾਹਿਗੁਰੂ ਨੇ ਪੂਰੀ ਰਹਿਮਤ ਬਖਸ਼ਿਸ਼ ਕੀਤੀ ਹੈ ਤੇ ਬੱਚਾ ਅੱਜ ਯੂਨੀਵਰਸਲ ਚੈਂਪੀਅਨਸ਼ਿਪ ਓਵਰਆਲ ਜਿੱਤ ਕੇ ਆਇਆ ਤੇ ਇੱਕ ਵਰਲਡ ਚੈਂਪੀਅਨਸ਼ਿਪ ਹੋਈ ਸੀ, ਉਹਦੇ 'ਚ ਫਸਟ ਆਇਆ ਵਾ ਤੇ ਸਾਰੇ ਇੰਡੀਆ ਦਾ ਨਾਮ ਰੋਸ਼ਨ ਕੀਤਾ। Punjab ਤੋਂ ਨਿਕਲ ਕੇ, ਅੰਮ੍ਰਿਤਸਰ ਸ਼ਹਿਰ ਤੋਂ ਨਿਕਲ ਕੇ ਛੋਟੇ ਜਿਹੇ ਬੱਚੇ ਨੇ ਭਾਰਤ ਦਾ ਨਾਮ ਰੋਸ਼ਨ ਕੀਤਾ। ਸਾਨੂੰ ਬਹੁਤ ਖੁਸ਼ੀ ਹੈ, ਵਾਹਿਗੁਰੂ ਦੀ ਬੜੀ ਬਖਸ਼ਿਸ਼।
ਕਿੰਨਾ ਕੁ ਮਾਣ?
ਮਾਣ ਤਾਂ ਕਹਿ ਲਓ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਸਾਨੂੰ ਪਤਾ ਵੀ ਨਹੀਂ ਹੈ ਇੰਨਾ ਛੋਟਾ ਬੱਚਾ ਇੰਨਾ ਵੱਡਾ ਨਾਮ ਕਮਾ ਜਾਏਗਾ। ਅਸੀਂ ਤਾਂ ਸਿਰਫ ਉਹਦੇ ਸ਼ੌਂਕ ਨੂੰ ਕੈਰੀ ਔਨ ਕੀਤਾ ਸੀਗਾ ਕਿ ਬੱਚੇ ਨੂੰ ਇਹ ਸ਼ੌਂਕ ਹੈ, ਪਰ ਕਹਿ ਲਓ ਵਾਹਿਗੁਰੂ ਦੀ ਇੰਨੀ ਬਖਸ਼ਿਸ਼ ਹੈ ਕਿ ਉਹਨੂੰ ਬਾਹਰਲੇ ਦੇਸ਼ਾਂ ਤੋਂ ਅਪਰੋਚ ਹੁਣ ਹੋ ਰਹੀ ਹੈ। ਯੂਰਪ ਖੇਡ ਕੇ ਆਇਆ ਦੋ ਚੈਂਪੀਅਨਸ਼ਿਪਸ ਤੇ ਹਰ ਪੇਜਿਸ ਤੇ, ਹਰ ਚੈਨਲ ਤੇ ਉਹਦਾ ਨਾਮ ਚੱਲਦਾ ਪਿਆ। ਸਾਨੂੰ ਅਹਿਸਾਸ ਤਾਂ ਨਹੀਂ ਹੈ ਕਿ ਕਿੰਨਾ ਵੱਡਾ ਨਾਮ ਵਾਹਿਗੁਰੂ ਨੇ ਉਹਦਾ ਕਰ ਦਿੱਤਾ ਹੈ। ਪਰ ਮੇਰੀ ਸਾਰੇ ਪੇਰੈਂਟਸ ਨੂੰ ਇੱਕੋ ਅਪੀਲ ਹੈ ਕਿ ਜੇ ਬੱਚਾ ਤੁਹਾਡਾ ਪੜ੍ਹਾਈ 'ਚ ਅੱਗੇ ਜਾਣਾ ਚਾਹੁੰਦਾ, ਪੜ੍ਹਾਈ 'ਚ ਉਹਨੂੰ ਸਪੋਰਟ ਕਰੋ। ਜੇ ਗੁਰੂ ਘਰ ਵੱਲ ਜਾਣਾ ਚਾਹੁੰਦਾ ਤਾਂ ਉਹਨੂੰ ਕਦੀ ਬਾਂਹ ਨਾ ਪਿੱਛੇ ਖਿੱਚੋ, ਉਹਦੇ ਨਾਲ ਸਪੋਰਟ ਕਰਕੇ ਚਲੋ। ਜਿੱਥੇ ਮਾਂ-ਬਾਪ ਖਲੋ ਜਾਂਦਾ ਨਾ, ਰੱਬ ਤੋਂ ਬਾਅਦ ਉੱਥੇ ਕੋਈ ਨਹੀਂ ਖੜ ਸਕਦਾ।
ਹਾਂਜੀ, ਮੇਰਾ ਨਾਮ ਰਮਨਦੀਪ ਸਿੰਘ ਹੈ ਜੀ। ਅਸੀਂ ਮਜੀਠਾ ਰੋਡ ਗੁਰੂ ਨਾਨਕ ਐਵਨਿਊ 'ਚ ਰਹਿੰਦੇ ਹਾਂ। ਸਾਡਾ ਮਿਸ਼ਨ ਫਿਟਨੈਸ ਸਾਡਾ ਜਿਮ ਹੀ ਹੈਗਾ ਔਰ ਮੇਰੇ ਬੇਟੇ ਦਾ ਨਾਮ ਫਤਿਹ ਸਿੰਘ ਗਿੱਲ ਹੈ ਜੀ। ਅਸੀਂ ਯੂਰਪ ਦੇ ਵਿੱਚ 2011 ਨੂੰ ਆਪਣਾ ਇਹ 11 ਮਈ ਦੇ ਵਿੱਚ ਇਹਦਾ ਕੰਪੀਟੀਸ਼ਨ ਸੀ ਲਿਥੂਆਨੀਆ ਦੇ ਵਿੱਚ, ਮਿਸਟਰ ਯੂਨੀਵਰਸਿਟੀ ਚੈਂਪੀਅਨਸ਼ਿਪ। ਉਹਦੇ ਵਿੱਚ ਅਸੀਂ ਗਏ ਸੀ, ਉੱਥੇ ਪਾਰਟੀਸਪੇਟ ਕੀਤਾ ਇਹਨੇ ਗੱਤਕੇ ਦੇ ਵਿੱਚ। ਸਭ ਤੋਂ ਛੋਟਾ ਸੀ ਇਹ ਭੁਜੰਗੀ ਸਾਡਾ, ਇਹਦੀ ਉਮਰ 3.5 ਸਾਲ ਹੈ। ਇਹ ਉਹਦੇ ਵਿੱਚ ਪਾਰਟੀਸਪੇਟ ਕਰਕੇ ਇਹਨੇ ਉਹਦੇ ਵਿੱਚ ਵਿਨ ਪ੍ਰਾਪਤ ਕੀਤਾ ਹੈ, ਫਸਟ ਪ੍ਰਾਈਜ਼ ਇਹਦਾ ਆਇਆ। ਇਹ ਓਵਰਆਲ ਚੈਂਪੀਅਨ ਬਣਿਆ ਉਹਦੇ ਵਿੱਚ, ਫਿਟ ਗੇਟ ਦੇ ਵਿੱਚ, ਯੂਨੀਵਰਸਿਟੀ ਚੈਂਪੀਅਨਸ਼ਿਪ ਦੇ ਵਿੱਚ। ਔਰ ਉਸ ਤੋਂ ਅਗਲੇ ਦਿਨ 12 ਮਈ ਨੂੰ ਕੰਪੀਟੀਸ਼ਨ ਹੈਗਾ ਸੀ ਇਹਦਾ ਗ੍ਰੈਂਡ ਪ੍ਰਿਕਸ ਕੰਪੀਟੀਸ਼ਨ, ਗੱਤਕੇ ਦਾ ਕੰਪੀਟੀਸ਼ਨ, ਉਹਦੇ ਵਿੱਚ ਵੀ ਇਹ ਓਵਰਆਲ ਚੈਂਪੀਅਨ ਬਣਿਆ, ਉਹਦੇ 'ਚ ਵੀ ਫਸਟ ਪ੍ਰਾਈਜ਼ ਲੈ ਕੇ ਆਇਆ। ਇਹ ਜੀ ਹਜੇ ਤੇ ਇਹਦੀ ਸ਼ੁਰੂਆਤ ਹੈ ਜੀ। ਸਾਨੂੰ ਤੇ ਮੈਨੂੰ ਤੇ ਇਸ ਵਿੱਚ ਬਹੁਤ ਹੀ ਜ਼ਿਆਦਾ ਮਾਣ ਮਹਿਸੂਸ ਹੁੰਦਾ। ਇੱਕ ਤਾਂ ਅਸੀਂ ਜੀ ਗੁਰਸਿੱਖ ਫੈਮਿਲੀ ਤੋਂ ਹਾਂ ਜੀ, ਇੱਕ ਇਹਦੀ ਆਪਣਾ ਗੁਰੂ ਸਾਹਿਬ ਜੀ ਦੀ ਇਹ ਸ਼ਸਤਰ ਜਿਹੜਾ ਗੱਤਕਾ ਹੈ, ਇਹ ਜੀ ਉਹਨਾਂ ਦੀ ਹੈਗੀ ਪ੍ਰਾਪਤੀ, ਤੇ ਇੱਕ ਇਹਦੀ ਵਿਦਿਆ ਦੇ ਵਿੱਚ ਤੇ ਅਸੀਂ ਇਹਦੀ ਸ਼ਸਤਰ ਵਿਦਿਆ ਦੇ ਵਿੱਚ ਅਸੀਂ ਦੋਵਾਂ ਨੂੰ ਅਸੀਂ ਨਾਲ ਲੈ ਕੇ ਚੱਲਣਾ, ਕਿਉਂਕਿ ਇਕੱਲੇ ਸ਼ਸਤਰ ਦੇ ਨਾਲ ਨਾਲ ਵਿਦਿਆ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਦੀ ਅਸੀਂ ਵਿਦਿਆ ਦੇ ਨਾਲ ਨਾਲ ਇਹਦਾ ਸ਼ਸਤਰ ਦੇ ਨਾਲ ਅਭਿਆਸ ਚੱਲਦਾ ਰਹੇਗਾ ਜੀ। ਸਾਨੂੰ ਹੁਣ ਅੱਗੇ ਜਿਹੜੇ ਵੀ ਕੰਪੀਟੀਸ਼ਨ, ਜਿਹੜਾ ਵੀ ਪਲੇਟਫਾਰਮ ਮਿਲੇਗਾ, ਮੈਂ ਆਪਣੇ ਬੱਚੇ ਨੂੰ ਉੱਥੇ ਜ਼ਰੂਰ ਪਾਰਟੀਸਪੇਟ ਕਰਾਵਾਂਗਾ ਤੇ ਆਪਣੇ ਅੰਮ੍ਰਿਤਸਰ ਸਾਹਿਬ ਦਾ, Punjab ਦਾ ਤੇ ਇੰਡੀਆ ਦਾ ਨਾਮ ਰੋਸ਼ਨ ਕਰਾਂਗਾ।